ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। Welcome ਆ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਅੱਜ ਹੋ ਗਈ ਹੈ ਜੀ ਨਵੇਂ ਸਾਲ ਦੀ ਸ਼ੁਰੂਆਤ। ਨਵੇਂ ਸਾਲ ਦੀਆਂ 2025 ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਿਰਪਾ ਕਰਨ, ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਤੁਹਾਡੇ ਪਰਿਵਾਰ ਤੇ ਤੁਸੀਂ ਹਮੇਸ਼ਾ ਹੱਸਦੇ ਵਸਦੇ ਰਹੋ। ਆਉਣ ਵਾਲਾ ਸਾਲ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਰਹੇ। ਤੇ ਹਾਂਜੀ, ਤੁਸੀਂ ਇੱਥੇ ਤੱਕ ਮੇਰਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਆਪਣਾ ਜਿਹੜਾ ਸਾਲ ਆ ਬਹੁਤ ਵਧੀਆ ਰਿਹਾ ਤੇ ਆਉਣ ਵਾਲਾ ਸਾਲ ਵੀ ਸਾਰਿਆਂ ਦਾ ਬਹੁਤ ਵਧੀਆ ਰਹੇ। ਤੇ ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀ, ਬੱਚੇ ਬੈਠੇ ਸੀ ਤੇ ਕੰਬਲ ਦੇ ਵਿੱਚ ਥੋੜ੍ਹੇ ਜਿਹੇ ਕੱਪੜੇ ਜਿਹੇ ਪਏ ਸੀ ਤੈਅ ਕਰਨ ਵਾਲੇ। ਮੈਂ ਥੋੜ੍ਹੀ ਜਿਹੀ ਚੱਕ ਧਰ ਜਿਹੀ ਲੱਗੀ ਹੋਈ ਸੀ ਇੱਥੇ ਕਰਨ। ਤੇ ਯਾਨੀ ਇੱਕ ਦਿਨ ਪਹਿਲਾਂ ਦਾ ਹੈਗਾ ਜੀ ਇਹ ਬਲੌਗ। ਇਹਨਾਂ ਦੇ ਪਾਪਾ ਦਾ ਸੀਗਾ ਅੱਪਰ ਜਿਹਾ, ਥੋੜ੍ਹੀ ਜਿਹੀ ਇਹਦੀ ਸਿਲਾਈ ਜਿਹੀ ਉਧੜੀ ਹੋਈ ਸੀ। ਮੈਂ ਵੈਸੇ ਤਾਂ ਮਸ਼ੀਨ ਦੇ ਕੰਮ ਲੱਗਣਾ ਸੀਗਾ ਸਿਲਾਈ ਕਰਨ ਸੂਟ, ਪਰ ਮੈਂ ਕਿਹਾ ਚਲੋ ਹੈ ਨਾ ਪਹਿਲਾਂ ਇਹਦੀ ਸਿਲਾਈ ਕਰਕੇ ਰੱਖਦਾ, ਕਿਉਂਕਿ ਜੇ ਉਧੜੇ ਹੋਏ ਕੱਪੜੇ ਜੇ ਨਾ ਥੋੜ੍ਹੀ ਜਿਹੀ ਘੋਲ ਜਿਹੀ ਹੋ ਜੇ ਨਹੀਂ, ਫਿਰ ਉਹ ਇੱਦਾਂ ਹੀ ਉਹ ਹੋ ਜਾਂਦੇ ਨੇਗੇ। ਤੇ ਨਾਲ ਦੀ ਨਾਲ ਜੇ ਕਰਦੇ ਰਹੀਏ ਫਿਰ ਹੈ ਨਾ ਕੰਮ ਜਿਹਾ ਥੋੜ੍ਹਾ ਜਿਹਾ ਨਾਲ ਦੀ ਨਾਲ ਹੀ ਨਿਬੜਦਾ ਜਿਹਾ ਰਹਿੰਦਾ, ਨਹੀਂ ਫਿਰ ਸਿਲਾਈ ਜਿਹੀ ਥੋੜ੍ਹੀ ਜਿਹੀ ਕਰਨ ਦੀ ਘੋਲ ਜਿਹੀ ਰਹਿੰਦੀ ਆ ਅਤੇ ਕਈ ਵਾਰ ਆਪਣਾ ਚੇਤਾ ਵੀ ਭੁੱਲ ਜਾਂਦਾ ਹੈ ਨਾ। ਮੈਂ ਜਦੋਂ ਇੱਦਾਂ ਤੈਅ ਟੂ ਕਰਦੀ ਹੋਵਾਂ ਤਾਂ ਕਈ ਵਾਰ ਤਾਂ ਮੈਂ ਦੇਖ ਲੈਂਦੀ ਹਾਂ ਤਾਂ ਨਾਲ ਦੀ ਨਾਲ ਕਰ ਦਿੰਦੀ ਹਾਂ ਅਤੇ ਕਈ ਵਾਰੀ ਭੁੱਲ ਵੀ ਜਾਂਦੀ ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਹਾਂਜੀ, ਬਸ ਇੱਥੇ ਇਹ ਆਏ ਸੀ ਮੇਰੇ ਕੋਲ ਸਿਲਾਈ ਹੋਣ ਵਾਲੇ ਕੱਪੜੇ। ਇਹ ਹੈਗਾ ਜੀ ਸੁਨੀਲ ਦਾ, ਜਿਵੇਂ ਕਿ ਨਾ ਵੈਲਵਟ ਜੀ ਦਾ ਸੀਗਾ ਸੂਟ ਤੇ ਬਲੈਕ ਜੀ ਸੀਗੀ ਇਹਦੇ ਨਾਲ ਸਲਵਾਰ। ਇੱਕ ਹੈਗਾ ਜੀ ਇਹ ਵਾਲਾ ਸੂਟ। ਇਹ 'ਤੇ ਨਾ ਦੇਖੋ ਇੱਦਾਂ ਸੈਲਫ ਜਿਹਾ ਪ੍ਰਿੰਟ ਜਿਹਾ, ਜਾਣੀ ਹੈ ਨਾ ਜਿਵੇਂ ਹੁੰਦਾ ਨਾ ਬਰੋਕਟ ਜੀ ਦਾ ਹੈ ਨਾ, ਉਹ ਚੀਜ਼ ਦਾ ਇਹ ਹੈਗੀ ਸੀ ਇਹਦੀ ਲਾਈਨਿੰਗ ਧੋਣੇ ਵਾਲੀ। ਤੇ ਮੈਂ ਹੁਣ ਨਾਲ ਦੀ ਨਾਲ ਤਾਂ ਇਹ ਲਾਈਨਿੰਗ ਵੀ ਭਿਉਂ ਕੇ ਰੱਖ ਆਉਂਗੀ। ਤੇ ਜੀ ਇਹ ਥੋੜ੍ਹੇ ਜਿਹੇ ਬੱਚਿਆਂ ਦੇ ਪਏ ਸੀ ਇੱਥੇ ਸਮਾਨ ਜਿਹਾ, ਮੈਂ ਕਿਹਾ ਚਲੋ ਇੱਥੋਂ ਮਾੜੀ ਜਿਹੀ ਚੱਕ ਧਰ ਜਿਹੀ ਕਰਦਾ ਵੀ ਫੇਰ ਹੀ ਮੈਂ ਆਪਣਾ ਜਿਹੜਾ ਹੈਗਾ ਕੰਮ ਕਰਨ ਲੱਗੂਗੀ। ਦੇਖੋ ਜੀ, ਠੰਡ ਇੰਨੀ ਜ਼ਿਆਦਾ ਹੋਈ ਪਈ ਆ, ਕੱਪੜੇ ਤਾਂ ਨਾ ਬਿਲਕੁਲ ਹੀ ਕੋਟੀਆਂ ਸਵੈਟਰ ਬਿਲਕੁਲ ਵੀ ਨਹੀਂ ਉਤਰ ਰਹੇ। ਕੁਛ ਇੱਧਰ ਆਪਣੀ ਸਾਈਡ ਜਿਹੜੀ ਠੰਡ ਆ ਨਾ ਬਹੁਤ ਜ਼ਿਆਦਾ ਹੈਗੀ, ਕਿਉਂਕਿ ਨਾ ਵੀ ਸਾਰਾ ਛੱਤਿਆ ਜਿਹਾ ਹੋਇਆ ਹੋਣ ਕਰਕੇ ਨਾ ਧੁੱਪ ਬਿਲਕੁਲ ਵੀ ਨਹੀਂ ਆਉਂਦੀ ਹੈਗੀ। ਤੇ ਮੈਂ ਤਾਂ ਦੇਖੋ ਹੁਣ ਟੋਪੀ ਵੀ ਲੈਣ ਲੱਗ ਗਈ, ਬਾਹਲੀ ਜ਼ਿਆਦਾ ਠੰਡ ਲੱਗਦੀ, ਇੱਦਾਂ ਲੱਗਦਾ ਬਾਲੇ ਦੀ ਖਾਦ ਹੀ ਬਣੀ ਪਈ ਆ ਮੈਂ ਤਾਂ। ਤੇ ਬਾਕੀ ਬੱਚੇ ਵੀ ਸਾਰਾ ਦਿਨ ਮੈਂ ਇਹਨਾਂ ਦੇ ਮਗਰ ਮਗਰ ਇੱਦਾਂ ਹੀ ਫਿਰਦੀ ਰਹਿੰਦੀ ਵੀ ਟੋਪੀ ਲੈ ਲਓ, ਬੂਟ ਪਾ ਲਓ। ਬਾਕੀ ਬੱਚੇ ਨਾ ਥੋੜ੍ਹੀ ਜਿਹੀ ਅਣਗਹਿਲੀ ਬਹੁਤ ਜ਼ਿਆਦਾ ਕਰਦੇ ਹੁੰਦੇ ਆ ਹੈ ਨਾ। ਤੇ ਸਾਰਾ ਦਿਨ ਮਗਰ ਮਗਰ ਜੇ ਰਹਿੰਦੇ ਆ ਨਾ, ਫਿਰ ਯਾਨੀ ਕਿ ਹੁਣ ਤੱਕ ਥੋੜ੍ਹਾ ਜਿਹਾ ਬਚੇ ਹੋਏ ਨੇਗੇ। ਤੇ ਬਸ ਜੀ ਇੱਥੇ ਮੈਂ ਲੱਗ ਗਈ ਸੀ ਚਾਹ ਬਣਾਉਣ। ਤਕਰੀਬਨ ਟਾਈਮ ਹੋ ਗਿਆ ਸੀ ਇੱਥੇ 12 ਕੁ ਦਾ ਟਾਈਮ ਹੋ ਗਿਆ ਸੀਗਾ। ਤੇ ਸਵੇਰ ਵਾਲੇ ਕੰਮ ਖਤਮ ਕਰਦੀ ਕਰਦੀ ਨੂੰ ਮੈਨੂੰ ਨਾ 11:30, 11 ਵੱਜ ਜਾਂਦੇ ਨੇ। ਤੇ ਲਓ ਜੀ, ਚਾਹ ਆਪਣੀ ਬਣਨੀ ਰੱਖੀ ਤੇ ਨਾਲ ਹੀ ਇੱਥੇ ਮੈਂ ਲੱਗ ਗਈ ਸੀ ਕਰਨ ਸਿਲਾਈ। ਤੇ ਇਹ ਜੀ ਮੈਂ ਲੈ ਕੇ ਆਉਣੀ ਹੁੰਦੀ ਬਕਰੂਨ ਥਾਨ ਵਾਲੀ। ਤੁਸੀਂ ਵੀ ਦੱਸਿਓ ਵੀ ਕਿਹੜੀ ਤੁਸੀਂ ਹੈ ਨਾ ਸਿਲਾਈ ਕਰਦੇ ਹੋ, ਕਿਹੜੀਆਂ ਮੇਰੀਆਂ ਭੈਣਾਂ ਤੇ ਬਕਰੂਨ ਤੁਸੀਂ ਕਿਹੜੀ ਵਰਤਦੇ ਹੋਗੇ। ਤੇ ਥਾਨ ਵਾਲੀ ਲੈ ਕੇ ਆਉਂਦੀ ਹੁੰਦੀ ਹਾਂ। ਬਾਕੀ ਇਹ ਵਧੀਆ 'ਚ ਹੈਗੀ, ਇਹ 'ਚ ਵੀ ਦੋ ਤਿੰਨ ਕੁਆਲਿਟੀਆਂ ਜਿਹੜੀਆਂ ਆਉਂਦੀਆਂ ਨੇਗੀਆਂ, ਵੀ ਜਿਹੜੀ ਹਲਕੀ ਹੁੰਦੀ ਉਹ ਤਾਂ ਬਿਲਕੁਲ ਹੀ ਜਾਲਖੀ ਜਿਹੀ ਹੁੰਦੀ ਆ।
ਤੇ ਥੋੜ੍ਹੀ ਜਿਹੀ ਨਾ ਬਸ ਮੈਨੂੰ ਇਹ ਕੱਟਣੀ ਕਰਨੀ ਸੌਖੀ ਰਹਿੰਦੀ ਹੈ ਵੀ ਜਿਵੇਂ ਨਾ ਕਿਸੇ ਦੀ ਚੌੜੀ ਮੂਹਰੀ ਆ ਜਾਂ ਕਿਸੇ ਦੀ ਘੱਟ ਚੌੜੀ ਆ, ਬਸ ਉਨੇ ਕੁ ਆਪਾਂ ਹਿਸਾਬ ਨਾਲ ਜਿਹੜੀ ਹੈਗੀ ਇਹ ਬਕਰੂਨ ਆ ਕੱਟ ਲੈਂਦੇ ਹੈਗੇ। ਤੇ ਲਓ ਜੀ, ਬਸ ਇੱਥੇ ਮੇਰੀਆਂ ਇਹ ਬੋਟਮ ਦੀਆਂ ਰਹਿੰਦੀਆਂ ਸੀਗੀਆਂ ਮੂਹਰੀਆਂ ਬਣਾਉਣੇ ਵਾਲੀਆਂ, ਜਾਂ ਫਿਰ ਰਹਿੰਦਾ ਸੀ ਸ਼ਰਟ ਦਾ ਕੱਚਾ ਕਰਨ ਵਾਲਾ। ਤੇ ਇੰਟਰਲੋਕ ਵਗੈਰਾ ਮੈਂ ਸਲਵਾਰ ਦਾ ਕਰਕੇ ਰੱਖ ਲਿਆ ਸੀਗਾ, ਜੇ ਸ਼ਰਟ ਮੇਰੀ ਇੱਥੇ ਰਹਿੰਦੀ ਸੀ ਇੰਟਰਲੋਕ ਵਾਲੀ, ਫਿਰ ਮੈਂ ਕਹਿੰਦਾ ਕੋਲੇ ਚਲੋ ਰੱਖ ਹੀ ਲੈਂਦੇ ਹਾਂ ਵੀ ਨਾਲ ਦੀ ਨਾਲ ਮੈਂ ਇੰਟਰਲੋਕ ਵੀ ਕਰਕੇ ਰੱਖ ਦੂੰ। ਨਹੀਂ ਤਾਂ ਫਿਰ ਨਾ ਜਦੋਂ ਇੱਕ ਵਾਰੀ ਚੀਜ਼ ਆਪਾਂ ਕੰਮ ਜਿਹਾ ਰੱਖ ਦਈਏ, ਫਿਰ ਤਾਂ ਉਹ ਵਿਚਾਲੇ ਜਿਹੇ ਅੜਿਆ ਰਹਿੰਦਾ ਗਾ। ਮੈਂ ਕਿਹਾ ਦੂਸਰਾ ਸੂਟ ਮੈਂ ਫੇਰ ਹੀ ਕਟਿੰਗ ਕਰੂੰਗੀ, ਪਹਿਲਾਂ ਆਪਾਂ ਇਹਨੂੰ ਸਿਲਾਈ ਕਰ ਲਈਏ। ਲਓ ਜੀ, ਬੱਚਿਆਂ ਨੇ ਦੇਖੋ ਕਿਚਨ 'ਚ ਕਿੰਨਾ ਖਲਾਰਾ ਪਾ ਰੱਖਿਆ। ਕੀ ਬਣਾ ਰਹੇ ਹੋ ਹੁਣ ਤੁਸੀਂ?
ਰੋਟੀ ਇੱਕ ਲੈਣੀ ਸੀ।
ਲਓ ਜੀ, ਬੱਚੇ ਬਣਾ ਰਹੇ ਨੇ ਆਹ ਵਾਲੇ ਪਾਪੜ ਤਲਣ ਵਾਲੇ, ਹਨਾ। ਸਾਲ ਦਾ ਹੈਗਾ ਆਖਰੀ ਡੇ, ਕਹਿੰਦੇ ਹੁਣ ਅਸੀਂ ਬਣਾ ਕੇ ਖਾਂਦੇ ਹਾਂ ਕੁਛ। ਦੋਨੇ ਤਿੰਨੇ ਭੈਣਾਂ ਲੱਗੀਆਂ ਹੋਈਆਂ ਨੇ। ਮੈਂ ਖਾਣੀ ਸੀ ਰੋਟੀ ਹੁਣ ਤੇ ਸਿਲਾਈ ਕਰਨ ਸੂਟ, ਮੂਹਰੀ ਬਣਾਉਣ ਲੱਗੀ ਹੋਈ ਸੀ ਮੂਹਰੀਆਂ। ਤੇ ਨਾਲ ਹੀ ਮੇਰੀ ਇੱਧਰ ਪਈ ਆ ਚਾਹ, ਜੇ ਤੁਸੀਂ ਵੀ ਪੀ ਲਓ ਚਾਹ ਜਿਹਨੇ ਜਿਹਨੇ ਪੀਣੀ ਆ। ਸਰਦੀ 'ਚ ਤਾਂ ਸੱਚੀ ਚਾਹ ਹੀ ਵਧੀਆ ਲੱਗਦੀ ਆ। ਚਲੋ ਜੀ, ਆਪਾਂ ਹੁਣ ਕੰਮ ਕੁਮ ਕਰ ਲਈਏ ਆਪਣੇ। ਲਓ ਜੀ, ਬੱਚਿਆਂ ਨੂੰ ਚਾਅ ਹੋ ਗਿਆ ਵੀ ਛੁੱਟੀਆਂ ਵੱਧ ਗਈਆਂ। ਹੁਣੀ ਹੁਣੀ ਖਬਰ ਆਈ ਆ, ਹੁਣੀ ਹੁਣੀ ਸਕੂਲ ਵਾਲਿਆਂ ਨੇ ਵੀ ਮੈਸੇਜ ਕਰਤੇ ਵੀ ਜਿਹੜੀਆਂ ਛੁੱਟੀਆਂ ਨੇਗੀਆਂ 7 ਤਰੀਕ ਤੱਕ ਵੱਧ ਗਈਆਂ ਨੇ। ਬੱਚਿਆਂ ਦਾ ਬਹੁਤ ਜ਼ਿਆਦਾ ਖੁਸ਼ ਹੈ। ਉਧਰ ਨੂਰ ਆਪਣੀ ਇੰਨੀ ਖੁਸ਼ ਹੋਈ ਫਿਰਦੀ, ਉਹਦਾ ਹੈਗਾ ਜੀ ਬਰਥਡੇ 8 ਤਰੀਕ ਦਾ। ਹੁਣ ਉਹਨੇ ਬਰਥਡੇ ਵਾਲੇ ਦਿਨ ਸਕੂਲ ਜਾਣਾ 8 ਤਰੀਕ ਨੂੰ, 7 ਤਰੀਕ ਤੱਕ ਛੁੱਟੀਆਂ ਨੇਗੀਆਂ। ਤੇ ਹੁਣੀ ਹੁਣੀ ਖਾਣਾ ਪੀਣਾ ਬਣਾ ਕੇ ਹਟੀਆਂ ਤੇ ਕੱਲ੍ਹ ਨੂੰ ਤਾਂ ਵੀ ਅਸੀਂ ਨੇ ਸਕੂਲ ਜਾਣਾ ਗਾ, ਪਰ ਜਮਾਂ ਟਾਈਮ ਤੇ ਦੇਖੋ ਇਹਨਾਂ ਨੂੰ ਹੋਇਆ ਹੈਗਾ। ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ।
ਕਹੋ ਬੈਠਾ ਬੰਦਾ।
ਮੇਰਾ ਮੈਸੇਜ ਨਹੀਂ ਆਇਆ।
ਮੇਰਾ ਸਭ ਤੋਂ ਪਹਿਲਾਂ ਆਇਆ।
ਇਹ ਗੱਲ ਆ ਨਾ, ਹਾਂ, ਪੜ੍ਹਾਈ ਬੰਦ ਹੋ ਗਈ। ਚਲੋ ਜੀ, ਸਾਰੇ ਵੈਸੇ ਮੈਨੂੰ ਲੱਗਦਾ ਸਾਰੇ ਬੱਚਿਆਂ ਨੂੰ ਛੁੱਟੀਆਂ ਹੋਈਆਂ ਹੋਣੀਆਂ ਨੇਗੀਆਂ, ਪਰ ਮਾਵਾਂ ਲਈ ਬਹੁਤ ਉਹ ਆ, ਕਿੱਥੇ ਤਾਂ ਖੁਸ਼ੀ ਹੋਈ ਪਈ ਸੀ ਵੀ ਕੱਲ੍ਹ ਨੂੰ ਚਲੇ ਜਾਣਗੇ, ਹੈ ਨਾ।
ਖੁਸ਼ੀਆਂ ਤੇ ਪਾਣੀ ਪੈ ਗਿਆ।
ਹਾਂ, ਚਲੋ ਜੀ, ਵੈਸੇ ਠੰਡ ਵੀ ਹੋਈ ਪਈ ਆ ਨਾ, ਕੋਈ ਸਾਰੇ ਵੀ ਨਹੀਂ ਹੈਗਾ ਬੱਚਿਆਂ ਨੂੰ, ਹੈ ਨਾ।
ਚੁੱਪ ਨਹੀਂ ਕਰਿਆ ਜਾਂਦਾ।
ਬਸ। ਮਾਸੀ ਦਾ ਸੂਟ ਹੈ ਜੀ। ਅੱਜ ਗਈ ਨਾ ਧੋ ਕੇ, ਧੋ ਕੇ ਗਈ ਨਾ। ਹਾਈ ਬਸ ਉਹ ਕਰ ਕੱਲ ਜਾਈ ਸੀ ਭੂਆ ਕੋਲ
ਜਾਈ ਸੀ। ਮੈਂ ਕਿਹਾ ਉਧਰ ਮਸ਼ੀਨ ਹੀ ਚੱਲੀ ਆ, ਫਿਰ ਬੋਲਦੀ ਹੈ, ਕਹਿੰਦੀ ਭੂਆ, ਕਹਿੰਦੀ
ਮਾਸੀ ਨੇ ਸੂਟ ਮੇਰਾ ਵਧੀਆ ਕਰਤਾ, ਜਮੀ ਖੜੀ ਨੂੰ ਦੇਖੇ ਵੀ
ਕਹਿੰਦੀ ਸੀ, ਕਹਿੰਦੀ ਭੂਆ, ਕਹਿੰਦੀ ਉਹ ਹੋ ਗਿਆ।
ਆਹ ਸਿਉਣਾ ਦੂਰੀ ਨਹੀਂ ਲਾਈਆਂ, ਸਿਉਣਾ ਫੀਡਿੰਗ ਵਾਲੀ ਦੂਰੀ ਨਹੀਂ ਲਾਈ। ਕਿਉਂ?
ਮੈਂ ਤਾਂ ਕਿਤੇ ਵੀ ਨਹੀਂ ਲਾਈ।
ਨਾ ਕਈ ਵਾਰ ਮਾੜਾ ਮੋਟਾ ਖੁੱਲਾ ਪੀੜਾ ਕਰਨਾ ਚਾਹੀਦਾ।
ਚੱਕ ਲਾ ਲੈਂਦੀ ਆ, ਤੂੰ ਆ ਕੇ ਦੇਖ ਲਿਆ।
ਨਾ ਲਾ ਦੇ। ਹਾਂਜੀ, ਸਿਲਾਈ ਕਰਨ ਤੋਂ ਬਾਅਦ ਇੱਥੇ ਬਸ ਮੈਂ ਆ ਗਈ ਸੀ ਕਿਚਨ ਦੇ ਵਿੱਚ। ਪਹਿਲਾਂ ਆ ਗਈ ਸੀ ਮੇਰੀ ਨਣਦ, ਉਹਨੇ ਕਰਾਉਣੇ ਸੀ ਸੂਟ ਇੰਟਰਲੋਕ, ਜਾਣੀ ਆਪਣੇ ਚਾਚਾ ਜੀ ਦੀ ਬੇਟੀ, ਅਤੇ ਉਹਦੇ ਸੂਟ ਸੀਗੇ, ਉਹਨਾਂ ਨੇ ਸਿਲਾਈ ਕਰੀ ਸੀਗੀ, ਉਹ ਕਰਨ ਲੱਗ ਗਈ ਸੀ ਇੰਟਰਲੋਕ। ਬਸ ਨਾਲ ਦੀ ਨਾਲ ਕੁਛ ਕੁ ਸਾਡੀਆਂ ਚੱਲੀਆਂ ਗੱਲਾਂ ਬਾਤਾਂ। ਅਤੇ ਹਾਂਜੀ, ਬਸ ਇੱਥੇ ਹੁਣ ਤਕਰੀਬਨ 5:30 ਦਾ ਟਾਈਮ ਹੋ ਗਿਆ ਅਤੇ ਆਪਣੇ ਬਣਾਇਆ ਸੀ ਜੀ ਇੱਕ ਦਿਨ ਪਹਿਲਾਂ ਸਾਗ, ਅਤੇ ਅੱਜ ਮੈਂ ਕਿਹਾ ਚਲੋ ਸਬਜ਼ੀ ਆਪਾਂ ਬਣਾਉਂਦੇ ਹਾਂ, ਆਪਾਂ ਸਾਗ ਹੀ ਤੜਕਾ ਲਗਾਉਂਦੇ ਹਾਂ ਨਾ, ਕਿਉਂਕਿ ਸਬਜ਼ੀਆਂ ਤੋਂ ਵੀ ਜੀਅ ਅੱਕਿਆ ਪਿਆ। ਮੈਂ ਕਿਹਾ ਚਲੋ ਹੁਣ 2 ਦਿਨ ਆਪਾਂ ਸਾਗ ਤੋਂ ਜੀਅ ਕਰ ਲੈਂਦੇ ਹਾਂ, ਅਤੇ ਕਿਉਂਕਿ ਨਾ ਸਬਜ਼ੀਆਂ ਤੋਂ ਵੀ ਚਲੋ ਹੈ ਨਾ ਜੀਅ ਨਹੀਂ ਕਰਦਾ ਖਾਣ ਨੂੰ, ਅਤੇ ਅੱਜ ਮੈਂ ਕਿਹਾ ਚਲੋ ਆਪਾਂ ਸਾਗ ਨੂੰ ਤੜਕਾ ਲਗਾ ਲੈਂਦੇ ਹਾਂ। ਹਾਂਜੀ, ਇੱਥੇ ਮੈਂ ਨਾਲ ਦੀ ਨਾਲ ਸਾਗ ਨੂੰ ਤੜਕਾ ਲਗਾਉਣ ਲੱਗੀ ਹਾਂ, ਨਾਲ ਹੀ ਮੈਂ ਲਈ ਸੀ ਆਟਾ ਛਾਣ ਕੇ, ਅਤੇ ਅੱਜ ਜੀ ਮੈਂ ਆਟੇ ਦੇ ਵਿੱਚ ਪਾਊਂਗੀ ਥੋੜ੍ਹਾ ਜਿਹਾ ਬੇਸਣ, ਅਤੇ ਨਾਲ ਹੀ ਅਤੇ ਜਿਹੜਾ ਹੈਗਾ ਪਰੇਥਣ ਉਹ ਮੈਂ ਨਾਲ ਦੀ ਨਾਲ ਕੱਢ ਕੇ ਰੱਖਤਾ ਸੀ, ਅਤੇ ਇੱਧਰ ਮੈਂ ਵਿਚਾਲੇ ਰੱਖ ਲਿਆ ਸੀਗਾ ਗੈਸ 'ਤੇ ਪਾਣੀ ਗਰਮ ਕਰਕੇ। ਹਾਂਜੀ, ਸਾਗ ਨੂੰ ਤੜਕਾ ਲਗਾਉਣ ਤੋਂ ਬਾਅਦ ਬਸ ਨਾਲ ਦੀ ਨਾਲ ਇੱਥੇ ਮੈਂ ਆਟਾ ਗੁੰਨ ਕੇ ਰੱਖ ਲੂੰਗੀ। ਆਟਾ ਦੇਖੋ ਇੱਥੇ ਮੈਂ ਗੁੰਨ ਲਿਆ, ਅਤੇ ਇੱਧਰ ਮੈਂ ਨੂਰ ਲਈ ਲੱਗ ਗਈ ਸੀ ਥੋੜ੍ਹੇ ਜਿਹੇ ਪਾਪੜ ਤਲਣ, ਅਤੇ ਉਹ ਬੈਠੀ ਸੀ ਜੀ ਅੰਦਰ, ਕਹਿੰਦੀ ਮੈਨੂੰ ਪਾਪੜ ਤਲ ਕੇ ਦਿਓ, ਨਹੀਂ ਤਾਂ ਫਿਰ ਮੈਂ ਬਾਹਰ ਜਾਂਦੀ ਹਾਂ ਖੇਡਣ। ਮੈਂ ਇਹਨਾਂ ਨੂੰ ਬੁਲਾਉਣ ਦੇ ਲਈ ਮੈਂ ਕਿਹਾ ਚਲ ਮੈਂ ਤੈਨੂੰ ਪਾਪੜ ਤਲ ਕੇ ਦਿੰਦੀ ਹਾਂ, ਵੀ ਤੂੰ ਅੰਦਰ ਹੀ ਬੈਠੀ ਰਹਿ, ਕਿਉਂਕਿ ਨਾ ਬਾਹਰ ਠੰਡ ਇੰਨੀ ਜ਼ਿਆਦਾ ਹੋਈ ਪਈ ਸੀ, ਬਹੁਤ ਜ਼ਿਆਦਾ। ਅਤੇ ਆਪਦੇ ਵੀ ਨਾ ਜਾਣੀ ਇੱਥੇ ਖੜ੍ਹੇ ਦੀ ਇਹਨਾਂ ਨੇ ਕਿਹਾ ਹੱਥ ਪੈਰ ਨਾ ਸੁੰਨ ਹੋ ਰਹੇ ਸੀਗੇ, ਅਤੇ ਮੈਂ ਕਿਹਾ ਜਦੋਂ ਬੱਚੇ ਨਾ ਬਾਹਰ ਜਾਣਗੇ, ਫਿਰ ਨਾਲ ਦੂਜੀ ਬੇਟੀ ਵੀ ਜਾਊਗੀ ਨਾਲ ਵਿੱਚ ਬਾਹਰ, ਵੀ ਚਲੋ ਨਾਲ ਦੀ ਨਾਲ ਇੱਥੇ ਮੈਂ ਰੋਟੀ ਬਣਾ ਦੂੰ, ਬਹਿ ਕੇ ਆਪਣਾ ਰੋਟੀ ਖਾ ਲੈਣਗੇ, ਅਤੇ ਫਿਰ ਮੈਂ ਥੋੜ੍ਹਾ ਜਿਹਾ ਟਾਈਮ ਉਹਨਾਂ ਨੂੰ ਪੜ੍ਹਾਊਂਗੀ, ਕਿਉਂਕਿ ਬੱਚਿਆਂ ਨੂੰ ਕੋਲੇ ਬੈਠੇ ਤੋਂ ਬਿਨਾਂ ਨਾ ਬੱਚੇ ਬਿਲਕੁਲ ਵੀ ਨਹੀਂ ਪੜ੍ਹਦੇ ਹੈਗੇ, ਅਤੇ ਨਾਲ ਆਪ ਕੋਲੇ ਬੈਠਦੇ ਫਿਰ ਹੀ ਬੱਚੇ ਹੈ ਨਾ ਟਿਕਦੇ ਨੇ ਅੰਦਰ। ਅਤੇ ਹਾਂਜੀ, ਬਸ ਇੱਥੇ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ। ਪਲੀਜ਼ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਆਉਣ ਵਾਲੇ ਸਾਲ ਦੀਆਂ ਤੁਹਾਨੂੰ ਦੁਬਾਰੇ ਤੋਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਹਮੇਸ਼ਾ ਠੀਕ ਠਾਕ ਤੰਦਰੁਸਤ ਰਹੋ, ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਹਰ ਇੱਕ ਜਿਹੜਾ ਸੁਪਨਾ ਸੋਚਿਆ ਹੋਇਆ ਤੁਸੀਂ ਨੇ, ਕੋਈ ਵੀ ਡਰੀਮ ਤੁਹਾਡਾ ਪੂਰਾ ਹੋਵੇ। ਅਤੇ ਹਾਂਜੀ, ਬਸ ਇੱਥੇ ਮੈਂ ਲੱਗ ਗਈ ਸੀ ਰੋਟੀ ਦੇ ਨਾਲ ਦੀ ਨਾਲ ਆਪਾਂ ਬਲੌਗ the and ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ।